ਖਰੜ ਲਾਂਡਰਾਂ ਸੜਕ ਉੱਤੇ ਇੱਕ ਝਗੜੇ ਦੌਰਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦੀ ਪੱਗ ਉਤਰ ਗਈ। ਉਨ੍ਹਾਂ ਦੋਸ਼ ਲਗਾਇਆ ਕਿ ਦੋ ਨੌਜਵਾਨ ਉਸ ਦੀ ਗੱਡੀ ਦਾ ਪਿੱਛਾ ਕਰਦੇ ਆ ਰਹੇ ਸਨ ਅਤੇ ਉਨ੍ਹਾਂ ਉਸ ਦੀ ਪਤਨੀ ਦੀ ਚੇਨੀ ਉੱਤੇ ਅੱਖ ਰੱਖੀ ਹੋਈ ਸੀ। ਇਸੇ ਦੌਰਾਨ ਉਨ੍ਹਾਂ ਉਸ ਦੀ ਗੱਡੀ ਵਿੱਚ ਮੋਟਰਸਾਈਕਲ ਮਾਰਿਆ। ਉਨ੍ਹਾਂ ਨੌਜਵਾਨਾਂ ਨੂੰ ਕੇਵਲ ਇੰਨਾ ਹੀ ਪੁੱਛਿਆ ਸੀ ਕਿ ਇਹ ਕੀ ਕੀਤਾ, ਤਾਂ ਨੌਜਵਾਨਾਂ ਨੇ ਝਗੜਾ ਸ਼ੁਰੂ ਕਰ ਦਿੱਤਾ ਅਤੇ ਉਸ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ। ਇਸੇ ਦੌਰਾਨ ਨੌਜਵਾਨਾਂ ਨੇ ਉਸ ਦੀ ਪਤਨੀ ਦੀ ਚੇਨੀ ਤੇ
ਮੇਰਾ ਨਾਮ ਗੁਰਜੀਤ ਸਿੰਘ ਜੱਸਾ ਹੈ,
ਹਾਂਜੀ।
ਹੱਥ ਵੀ ਮਾਰਨ ਦੀ ਕੋਸ਼ਿਸ਼ ਕੀਤੀ।
ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈਗਾ।
ਹਾਂਜੀ।
ਮੈਂ ਐਸਐਸਪੀ ਆਫਿਸ ਤੋਂ ਕੋਈ ਕੰਮ ਸੀ, ਉੱਥੇ ਮਿਲ ਕੇ ਆ ਰਿਹਾ ਸੀਗਾ। ਇਹ ਬੰਦੇ ਮੇਰੇ ਉੱਤੋਂ ਪਿੱਛੋਂ ਲੱਗੇ ਕਾਫੀ ਦੇਰ ਤੋਂ।
ਹਾਂਜੀ।
ਇਹਨਾਂ ਨੇ ਇੱਕ ਮੋਟਰਸਾਈਕਲ ਵਾਲਾ ਹੋਰ ਸੀ ਨਾਲ ਰਿਹਾ, ਉਹਨਾਂ ਨੇ ਮੇਰੇ ਮੋਟਰਸਾਈਕਲ ਵਿੱਚ ਗੱਡੀ ਗ- ਮੋਟਰਸਾਈਕਲ ਮਾਰਿਆ।
ਹਾਂਜੀ।
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕੀ ਗੱਲ, ਤੁਹਾਨੂੰ ਕੀ ਪ੍ਰੋਬਲਮ ਹੈਗੀ ਹੈ? ਉਹਨਾਂ ਨੇ ਸਾਨੂੰ ਗਾਲਾਂ ਦੇਣੀਆਂ ਚਾਲੂ ਕਰਤੀ ਇੱਕਦਮ ਮਾਂ ਭੈਣ ਦੀਆਂ। ਨਾਲ ਇਹ ਬੰਦਾ ਜਿਹੜਾ ਸੀ, ਇਹ ਵੀ ਪਿੱਛੋਂ ਇਹਦੇ ਪਿੱਛੇ ਇਸ ਲੈ ਕੇ ਬੈਠਾ ਸੀ ਸਿਰ, ਇਹਨੇ ਇੱਕਦਮ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਉਤਰ ਕੇ ਥੱਲੇ, ਮੈਂ ਕਿਹਾ ਕੀ ਭਾਈ ਸਾਹਿਬ, ਕੋਈ ਗੱਲ ਹੈਗੀ ਹੈ?
ਹਾਂਜੀ।
ਮੇਰੀ ਮਿਸਿਸ ਉਤਰੀ, ਇਹ ਮਿਸਿਸ ਦੀ ਚੇਨ ਵੱਲ ਨੂੰ ਵਧੇ। ਮੈਂ ਇੱਕਦਮ ਝਪੱਟਾ ਮਾਰ ਕੇ ਫੜਿਆ ਇਹਨਾਂ ਨੂੰ। ਜਦੋਂ ਮੈਂ ਫੜਿਆ ਇਹਨੂੰ ਤੇ ਇਹਨੇ ਕੀ ਕੀਤਾ, ਜਿਹੜੀ ਮੇਰੀ ਉਹ ਕੀ ਨਾਂ ਸੀ, ਮੇਰਾ ਡਰਾਈਵਰ ਸੀਗਾ ਜਿਸ ਟਾਈਮ, ਮੇਰੇ ਡਰਾਈਵਰ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ।
ਹੂੰ। ਹਾਂਜੀ।
ਇਹਨੇ ਜੀ ਸਰੀਆ ਲੈ ਕੇ ਦੋ, ਇੱਕ ਮੇਰੇ ਸਿਰ 'ਚ ਮਾਰਿਆ, ਇੱਕ ਮੇਰੇ ਪਿੱਛੇ ਮਾਰਿਆ ਤੇ ਮੈਂ ਥੱਲੇ ਡਿੱਗ ਪਿਆ, ਕਿਉਂ ਮੈਂ ਕਿਡਨੀ ਦਾ ਪੇਸ਼ੈਂਟ ਹੈਗਾ, ਸੱਠ ਸੱਤ ਮੇਰੀ ਉਮਰ ਹੈਗੀ ਹੈ।
ਠੀਕ ਹੈ। ਹੂੰ।
ਤੇ ਨਾਲ ਹੀ ਇਹਨੇ ਦੂਜਾ ਸਰੀਆ ਮੇਰੇ ਲ- ਲੱਕ 'ਚ ਮਾਰਿਆ, ਲੱਤਾਂ ਮਾਰਨੀ ਚਾਲੂ ਕਰਤੀਆਂ।
ਹੂੰ।
ਇਹਨਾਂ ਨੂੰ ਫੜਨ ਲੱਗੇ, ਇਹ ਮੇਰੀ ਤਗੜੀ ਘਰ ਵਾਲੀ, ਇਹਨੇ ਫਿਰ ਉਹਨਾਂ ਨੂੰ ਫੜ ਕੇ ਨਾ ਕਾਲਰ ਤੋਂ ਚਪੇੜਾਂ ਮਾਰਨ ਚਾਲੂ ਕਰਦੇ, ਇੱਕ ਨੂੰ ਫੜ ਲਿਆ।
ਹਾਂਜੀ।
ਇੰਨੇ ਪਬਲਿਕ ਆ ਗਈ। ਪਬਲਿਕ ਜਦੋਂ ਆਈ, ਉਹ ਮੋਟਰਸਾਈਕਲ ਵਾਲਾ ਸੀ, ਉਹ ਜਿਹੜਾ ਪੇਚਕਸ ਲੈ ਕੇ ਨਾ ਉਹ ਭੱਜ ਗਿਆ। ਜਿਹੜਾ ਇਹ ਸ਼ਖਸ ਸੀਗਾ, ਇਹ ਕਹਿੰਦਾ ਮੈਂ ਜਾਣਦਾ ਨਹੀਂ, ਮੈਂ ਜਾਣਦਾ ਨਹੀਂ, ਜਾਣਦਾ ਨਹੀਂ ਪਿਆ, ਜਦ ਕਿ ਇਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ। ਇਹਦੇ ਅੱਜ ਪੇਚਕਸ ਤੇ ਉਹ ਇੱਕ ਟੂਲ ਬਾਕਸ ਫੜਿਆ ਹੋਇਆ ਸੀ।
ਸਨੀ ਉਹਨੇ ਫੜਿਆ ਵਾ, ਕੋਈ ਨਹੀਂ, ਹਰਪਾਲ ਨੇ ਫੜਿਆ।
ਵੀ ਤੁਹਾਨੂੰ ਲੱਗਦਾ ਵੀ ਕੋਈ ਲੁੱਟ ਖੋਹ ਦੀ ਵਾਰਦਾਤ ਸੀ ਕਿ ਵੈਸੇ ਹੀ ਕੋਈ ਵੈਸੇ ਸਡਨਲੀ ਕੋਈ ਗੱਲ ਹੀ ਹੈ? ਤੁਹਾਨੂੰ ਲੱਗਦਾ ਕਿ
ਨਹੀਂ, ਇਹ ਮੇਰੇ ਪਿੱਛੇ ਨਹੀਂ ਨਹੀਂ ਇਹ ਮਤਲਬ ਮੇਰੇ ਪਿੱਛੇ ਚੇਨ ਸਕੈਚਿੰਗ ਜਾਂ ਕੋਈ ਸਿਰ 'ਚ ਕਰਦੇ ਚੱਕਰ ਸੀ ਕਿ ਉਹਨੂੰ ਮਿਸਿਸ ਚੇਨ ਉੱਪਰ ਪਾਈ ਨਜ਼ਰ ਆਈ ਸੀ। ਔਰ ਵੈਸੇ ਮੈਨੂੰ ਪਤਾ ਲੱਗ ਲੱਗ ਰਿਹਾ ਸੀ, ਪਰ ਮੈਂ ਸੋਚ ਵੀ ਰਿਹਾ ਸੀ ਕਿ ਇਹ ਇਸ ਤਰੀਕੇ ਕਿਉਂ ਕਰ ਰਿਹਾ, ਕਿਉਂ ਆ ਰਿਹਾ, ਜਦਕਿ ਮੈਂ ਇਹਨਾਂ ਨੂੰ ਫਸਟ ਟਾਈਮ ਮਿਲਿਆ। ਮੈਂ ਕਦੀ ਇਹਨਾਂ ਨੂੰ ਮਿਲਿਆ ਨਹੀਂ, ਨਾ ਮੈਂ ਕਦੀ ਇਹਨਾਂ ਨਾਲ ਮੈਂ ਗੱਲਬਾਤ ਕੀਤੀ ਹੈ।
ਤੁਸੀਂ ਗੱਡੀ ਦੇ ਪਿੱਛਾ ਕਰ ਰਹੇ ਸੀ ਨਾ?
ਗੱਡੀ ਦਾ ਪਿੱਛਾ ਕਰ ਰਹੇ ਸੀ।
ਉਹਨਾਂ ਦੀ ਏਜ ਵੀ ਹੁਣ ਇੰਨੀ ਹੋ ਗਈ ਹੈ ਕਿ ਉਹ ਸੋਚ 'ਚ ਨਹੀਂ ਰਹਿੰਦਾ ਕਿ ਕੀ
ਹਾਂਜੀ।
ਨਾਲੇ ਮੈਂ ਬਿਮਾਰ, ਮੈਂ ਦਵਾਈ ਖਾਣ ਦੇ ਚੱਕਰ, ਮੈਂ ਕਿਹਾ ਦਵਾਈ ਦੇ ਦੇ, ਤੇ ਸ਼ੀਸ਼ੇ ਬੰਦ ਸੀਗੇ।
ਆਪਣੀ ਮਸਤੀ 'ਚ ਰਹਿੰਦੇ।
ਤੁਹਾਡੇ ਕਿ- ਕਿ- ਕਿਸ ਏਰੀਏ ਤੋਂ ਪਿੱਛੇ ਲੱਗੇ ਇਹ?
ਆਪ ਐਸਐਸਪੀ ਆਫਿਸ ਦੇ ਜਦੋਂ ਬਾਹਰ ਰੋਟੀ ਖਾਣ ਦਾ ਸੀ ਅਸੀਂ ਨਾ ਹੋਟਲ ਤੇ, ਉੱਥੋਂ ਦੇ ਪਿੱਛੇ ਲੱਗੇ ਆ।
ਹਾਂਜੀ। ਹਾਂਜੀ। ਕੀ ਮੰਗ ਕਰਦੇ ਹੋ ਜੀ?
ਮੰਗ ਕੀ ਕਰਨੀ ਹੈ?
ਹਾਂਜੀ।
ਮੈਂ ਤਾਂ ਦਿੱਲੀ ਪੂਰੀ ਦਿੱਲੀ ਦੇ ਵਿੱਚ ਇੰਨੀ ਸਾਡਾ ਮਾੜੀ ਕੋਈ ਗੱਲਬਾਤ ਹੋਵੇ, ਫਟ ਪੁਲਿਸ ਆ ਜਾਂਦੀ ਹੈ ਦਸ ਮਿੰਟ ਦੇ ਵਿੱਚ।
ਹਾਂਜੀ।
ਤੇ ਪੰਜਾਬ ਦੇ ਵਿੱਚ ਮੈਂ ਤਿੰਨ ਕਾਲਾਂ ਕਰ ਚੁੱਕਾ, ਭੇਜ ਰਹੇ ਆ। ਮੈਂ ਉਹਨਾਂ ਨੂੰ ਕਿਹਾ ਐਸਐਸਪੀ ਆਫਿਸ ਆਫ ਫੋਨ ਕਰਾਂ, ਕਹਿੰਦੇ ਬੜੇ ਸ਼ੌਕ ਨਾਲ ਕਰ ਸਕਦੇ ਹੋ, ਅਸੀਂ ਤਾਂ ਆਪਣੇ ਕਾਲ ਕਰਤੀ ਹੈਗੀ ਹੈ। ਨਹੀਂ ਉਹਦੇ ਨਾ ਐਸਐਸਪੀ ਡੀਜੀਪੀ ਨੂੰ ਕਰ ਦੋ, ਕੋਈ ਟੈਨਸ਼ਨ ਨਹੀਂ। ਇਹ ਭਗਵੰਤ ਸਰਕਾਰ ਦਾ ਬੇੜਾ ਗਰਕ ਹੋ ਰਿਹਾ ਹੈ। ਕਿਸੇ ਨੇ ਸਕੈਚਿੰਗ, ਹੇਰਾ ਫੇਰੀਆਂ, ਬੇਈਮਾਨੀਆਂ, ਸਭ ਕੁਝ ਹੋ ਰਿਹਾ ਤੇ ਕੋਈ ਪੁੱਛਗਿੱਛ ਨਹੀਂ ਹੈ।
ਤੁਸੀਂ ਇਹਨੂੰ ਹੁਣ ਪੁਲਿਸ ਦੇ ਹਵਾਲੇ ਕਰ ਰਹੇ ਹੋ ਜੀ?
ਅਸੀਂ ਜਾ ਰਹੇ, ਦੇਖੋ।
ਕਰਾਂਗੇ ਤਾਂ ਪੁਲਿਸ ਦੇ ਹਵਾਲੇ ਹੀ, ਦੇਖਦੇ ਹਾਂ ਇੱਥੇ ਹੁੰਦਾ ਕੀ ਹੈ।
ਠੀਕ ਹੈ, ਠੀਕ।
ਚਲੋ ਬੈਠੋ, ਆਪਾਂ ਉੱਧਰ ਜਾ ਕੇ।
ਹੱਥ ਚੱਕੀ ਜਾਂਦੇ ਆ, ਤੁਸੀਂ ਹੱਥ ਚੱਕੇ ਦਾ, ਤੁਸੀਂ ਉਹਦਾ ਚੱਕਰ ਸਾਡੇ ਪਰ।
ਮੇਰੇ ਆਦਮੀ ਦਾ ਮੇਰਾ ਮੇਰਾ ਟੂਲ ਨਹੀਂ ਉਹ ਮੇਰਾ ਮੇਰੇ ਆਦਮੀ ਦਾ ਹੈ। ਮੈਂ ਮਕੈਨਿਕ ਦਾ ਕੰਮ ਕਰਦਾ। ਨਹੀਂ, ਤੂੰ ਮੇਰੇ ਮੈਨੂੰ ਕੰਜਰਾ, ਮੈਨੂੰ ਮੇਰੇ ਆਦਮੀ ਦੀ ਪੱਗ ਕਿੱਦਾਂ ਲਾ ਲਈ?
ਆ ਰਹੇ ਨੇ ਬੰਦੇ। ਕਿੱਥੇ ਸਾਹਿਬ, ਕਿੱਥੇ ਨੇ?
ਤੈਨੂੰ ਮੈਂ ਉਹਦੇ ਨਾਲ ਤੇਰਾ ਸੀ ਨਾ। ਕੋਈ ਗੱਲ ਨਹੀਂ, ਮੇਰੇ ਆਦਮੀ ਖੜੇ ਅਸੀਂ ਤਾਂ ਖੜੇ ਆ। ਨਹੀਂ, ਅਸੀਂ ਕਿਹੜੇ ਚੱਲੇ ਕਿਤੇ? ਨਹੀਂ ਫੜਿਆ ਮੈਂ ਤੈਨੂੰ। ਅਸੀਂ ਚੱਲੇ, ਛੱਡੋ। ਨਹੀਂ, ਮੈਂ ਛੱਡਦੀ ਨਹੀਂ, ਛੱਡਦੀ। ਭਾਜੀ, ਮੇਰੀ ਗੱਡੀ ਇਹਨੇ ਲਾਈ ਲਾਈ ਮੁੰਡੇ ਨੇ, ਉਹਦੇ ਸਾਹਮਣੇ ਲਾ ਲਾ ਕੇ ਮੁੰਡੇ ਮੁੰਡੇ ਨੇ ਮੇਰੇ ਇਹਨੇ ਮਾ- ਗੱਡੀ ਦੀ ਸਾਈਡ ਦੇਖੋ ਜਾ ਕੇ ਲੱਗੀ ਹੋਈ। ਇਹਨੂੰ ਕਿਹਾ ਤੂੰ ਜੋ ਰੁਕ ਜਾ, ਮੇਰੀ ਗੱਡੀ ਰੋਕੀ ਨਾ। ਭਾਜੀ, ਇਹਨੇ ਗੱਡੀ ਰੋਕੀ ਨਹੀਂ, ਇਹਨੇ ਮੇਰੇ ਆਦਮੀ ਦੀ ਪੱਗ ਲਾਤੀ। ਭਾਜੀ ਦੇਖੋ, ਭਾਜੀ, ਆਪ ਆਹ ਹਰਾਮਜ਼ਾਦਾ ਮੁੰਡਾ ਮ- ਇਹੀ ਸਿੱਖ ਕੇ ਆਇਆ ਭਾਜੀ, ਇਹੀ ਸਰਦਾਰਾਂ ਦੀ ਭਾਜੀ ਹੋਣੀ ਚਾਹੀਦੀ। ਮੈਨੂੰ ਇਹ ਦੱਸੋ ਪਹਿਲਾਂ, ਇਹ ਸਰਦਾਰਾਂ ਦੀ ਇੱਜ਼ਤ ਆ? ਸਰਦਾਰ ਮੂੰਹ ਚੱਕ ਕੇ ਦੇਖਣ ਲੱਗੇ। ਮੇਰੀ ਗੱਲ ਸੁਣ, ਆਹ ਉਹਨਾਂ ਦੇ ਕੱਪੜੇ ਦੇਖ, ਝੂਠ ਹੈ ਤਾਂ ਉਹਨਾਂ ਦੇ ਕੱਪੜੇ ਦੇਖ ਜਿੱਦਾਂ ਮੋਟਰਸਾਈਕਲ ਤੇ ਭਾਜੀ ਉੱਤੇ ਪਿਆ ਇਹਨੇ ਡੇਢ ਦਿੱਤਾ ਫੜ ਕੇ ਪਗੜੀ ਉਹ।
ਹਾਂ, ਨਿਊਜ਼ ਵਾਲੇ ਆ ਕੋਈ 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 ਨਹੀਂ।
ਭਾਜੀ, ਇਹਨਾਂ ਨੇ
ਬਾਬਾ ਪੱਗ ਬੰਨੋ, ਬਾਬਾ ਪੱਗ ਬੰਨੋ।
ਭਾਜੀ, ਤੂੰ ਝੂਠ ਬੋਲਦਾ।
ਨੇ ਨੇਮ ਚੱਲ ਰਹੀ ਮੇਰੇ ਤੇ।
ਕੀ ਕਹਿਣਾ ਚਾਹੋਗੇ ਜੀ?
ਭਾਜੀ, ਕਿਆ ਕਹਿਣਾ ਜੀ, ਸਾਡਾ ਖੈਰ ਤਾਂ ਇੰਨਾ ਗੰਦਾ ਸ਼ਹਿਰ ਹੋ ਗਿਆ ਨਾ, ਪੁੱਛੋ ਗੱਲ।
ਤੁਸੀਂ ਉੱਥੋਂ ਵਾਪਸ ਯੂ ਟਰਨ ਲਿਆ, ਕਾਹਤੋਂ ਲਿਆ ਜੀ?
ਭਾਜੀ, ਇੰਨੇ ਇੰਨੇ ਡੂੰਘੇ ਟੋਏ ਆ, ਮੇਰਾ ਪਹਿਲਾਂ ਟਰਾਲਾ ਪਲਟਣ ਲੱਗਿਆ ਸੀ, ਮੈਂ ਤਾਂ ਦੂਜੀ ਟਰਾਲੀ ਇੱਧਰੋਂ ਲੈ ਕੇ ਨਹੀਂ ਆਣੀ ਹੈਗੀ। ਮੇਰਾ ਤਾਂ ਬਹੁਤ ਬੁਰਾ ਹਾਲ ਆ ਵੀਰ, ਮੇਰਾ ਬਹੁਤ ਗੰਦੇ ਲੋਕ ਰਹਿਣ ਲੱਗ ਗਏ ਆ ਜਿਹੜੇ।
ਹਾਂਜੀ ਭਾਜੀ, ਕੀ ਗੱਲ ਹੋਈ ਸੀ ਹੁਣੀ ਇਨਸੀਡੈਂਟ ਵਿੱਚ?
ਦੇਖੋ ਜੀ, ਇਹ ਜਿਹੜੇ ਸਾਹਿਬ ਨੇ ਗੁਰਪ੍ਰੀਤ ਸਿੰਘ ਜੱਸਾ ਜੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਮੈਂ ਇਹਨਾਂ ਦਾ ਡਰਾਈਵਰ ਹਾਂ ਜੀ।
ਅੱਛਾ ਜੀ।
ਅਸੀਂ ਦਿੱਲੀੋਂ ਆ ਰਹੇ ਸੀਗੇ, ਠੀਕ ਹੈ। ਅਸੀਂ ਜਾਣਾ ਸੀਗਾ ਆਪਣੇ ਰਿਸ਼ਤੇਦਾਰ ਦੇ ਘਰ, ਇੱਥੇ ਖਰੜ ਰਹਿੰਦੇ, ਰੇਲਵੇ ਸਟੇਸ਼ਨ ਦੇ ਮਗਰਲੇ ਪਾਸੇ।
ਠੀਕ ਹੈ ਜੀ। ਠੀਕ ਹੈ ਜੀ।
ਪਾਣੀ ਭਰਿਆ, ਜਾਮ ਲੱਗਿਆ, ਆਪਾਂ ਹੌਲੇ ਹੌਲੀ ਗੱਡੀ ਕੱਢਣ ਲੱਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਉਹਦੇ ਮਗਰੋਂ ਮਗਰਲੇ ਮੁੰਡੇ ਨੇ ਬਾਈਕ ਤੇ ਟੱਕਰ ਮਾਰਤੀ ਸਾਡੇ।
ਠੀਕ ਹੈ ਜੀ।
ਅਸੀਂ ਬਸ ਇੰਨਾ ਹੀ ਕਿਹਾ ਸੀਗਾ ਉਹਨੂੰ ਕਿ ਯਾਰ ਇਹ ਕੀ ਕੀਤਾ, ਠੀਕ ਹੈ। ਇਹ ਮੁੰਡੇ ਆਣ ਕੇ ਗਾਲਾਂ ਕੱਢਣ ਲੱਗ ਪਏ ਸਾਨੂੰ, ਕਹਿੰਦੇ ਤੁਸੀਂ ਕੁੱਟ- ਮਤਲਬ ਕੁੱਟ ਖਾ ਕੇ ਜਾਣੀ ਹੈ, ਏਦਾਂ ਨਹੀਂ ਮੰਨਣਾ।
ਠੀਕ ਹੈ ਜੀ।
ਫਿਰ ਗਾਲਾਂ ਕੱਢਣ ਲੱਗ ਪਏ। ਇਹਨਾਂ ਕੋਲ ਇੱਕ ਪੇਚਕਸ ਸੀਗਾ, ਉਹ ਪੇਚਕਸ ਕਹਿੰਦੇ ਤੇਰੇ ਢਿੱਡ 'ਚ ਮਾਰ ਦੇਣਾ ਸੀ।
ਅੱਛਾ ਜੀ। ਠੀਕ ਹੈ ਜੀ।
ਤਾਂ ਇਹ ਫਿਰ ਇਹਨੇ ਮੁੜ ਕੇ ਕੀ ਕੀਤਾ, ਪੱਗ ਨੂੰ ਹੱਥ ਮਾਰਿਆ, ਇਹ ਜਿਹੜਾ ਨਾਲ ਦੀ ਦਾ ਮੁੰਡਾ ਸੀਗਾ ਇਹਦੇ ਤੇ ਸਾਹਿਬ ਥੱਲੇ ਡਿੱਗ ਪਏ, ਉਹਨਾਂ ਦੇ ਸੱਟ ਵੱਜੀ ਹੈ।
ਸਰਦਾਰ ਜੀ ਦੀ ਪੱਗ ਗਿਰ ਗਈ ਜੀ।
ਹਾਂਜੀ। ਉਹਦੇ ਬਾਅਦ ਹੁਣ ਫੜੇ ਅਸੀਂ, ਫੜ ਕੇ ਰੱਖਿਆ ਇਹਨਾਂ ਨੂੰ। ਫਿਰ ਕਹਿੰਦੇ ਹੁਣ ਛੱਡ ਦਿਓ, ਸਾਡੀ ਕੋਈ ਗਲਤੀ ਨਹੀਂ, ਕੋਈ ਗਲਤੀ ਨਹੀਂ।
ਇਹ ਗੱਡੀ ਵਿੱਚ ਮਤਲਬ ਇਹਨਾਂ ਨੇ ਟੱਕਰ ਸਿੱਧੀ ਮਾਰੀ ਤੁਹਾਡੇ ਨਾਲ?
ਹਾਂਜੀ ਹਾਂਜੀ।
ਕਿਆ ਗੱਲ ਹੋ ਗਈ?
ਗੱਡੀ ਦੀ ਗੱਡੀ।
ਨਹੀਂ ਨਹੀਂ।
ਖਰੜ ਸ਼ਹਿਰ ਵਿੱਚ ਵਰਖਾ ਦੇ ਪਾਣੀ ਦੇ ਨਿਕਾਸੀ ਦਾ ਸਹੀ ਪ੍ਰਬੰਧ ਨਹੀਂ, ਜਿਸ ਕਾਰਨ ਸੜਕਾਂ ਥਾਂ ਥਾਂ ਤੋਂ ਟੁੱਟ ਜਾਂਦੀਆਂ ਨੇ।
ਇਹ ਗੱਡੀ ਹੈ ਜੀ, ਸਰਦਾਰ ਜੀ ਨਾਦਰਾ ਤੋਂ ਸਾਈਡ ਤੋਂ ਖਰੜ ਵੱਲੋਂ ਆ ਰਹੇ ਸੀ, ਇਸ ਸਾਈਡ ਮੋਟਰਸਾਈਕਲ ਵੱਜਿਆ ਜੀ।
ਇਸੇ ਕਾਰਨ ਨਿੱਤ ਦਿਨ ਜਾਮ ਲੱਗਦੇ ਨੇ ਅਤੇ ਜਾਮ ਕਾਰਨ ਲੋਕੀ ਝਗੜਾ ਕਰਦੇ ਨੇ।
ਮੋਟਰਸਾਈਕਲ ਵਾਲਿਆਂ ਨੇ ਉਧਰ ਤੇ ਹੀ ਕਪੂਰਾਂ ਦੇ ਵਿੱਚ ਸਰਦਾਰ ਜੀ ਦੀ ਪੱਗ ਗਏ।
ਲੋਕਾਂ ਦੀ ਮੰਗ ਹੈ ਕਿ ਖਰੜ ਸ਼ਹਿਰ ਦੀਆਂ ਸੜਕਾਂ ਵਧੀਆ ਬਣਾਈਆਂ ਜਾਣ ਅਤੇ ਪਾਣੀ ਦੇ ਨਿਕਾਸੀ ਦਾ ਸਹੀ ਪ੍ਰਬੰਧ ਕੀਤਾ ਜਾਵੇ। Bureau report, Rabta Punjab T V.